ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਮੇਰੀਆਂ ਭੈਣਾਂ ਕਾ ਹਮਾਰੇ YouTube channel babe bapu ki rasoi ਮਾ। ਅੱਜ ਆਪਾਂ ਤੁਹਾਨੂੰ ਜੱਚਾ ਬੱਚਾ ਵਾਸਤੇ ਖਾਸ panjiri ਬਣਾਉਣੀ ਸਿਖਾਵਾਂਗੇ, ਜਿਹੜੀ ਕਿ ਪੌਸ਼ਟਿਕ ਤੱਤਾਂ ਕਾ ਭਰਪੂਰ ਖਜ਼ਾਨਾ। ਇਸ panjiri ਨੂੰ ਆਪਾਂ ਨੇ ਕਿੱਦਾਂ ਬਣਾਉਣਾ, ਕਿਸ ਤਰ੍ਹਾਂ ਬਣਾਉਣਾ ਉਹ ਸਿਖਾਵਾਂਗੇ ਮੈਂ ਤੁਹਾਨੂੰ। ਸਭ ਤੋਂ ਪਹਿਲਾਂ ਆਪਾਂ ਨੇ ਇੱਕ ਕੜਾਹੀ ਚੁੱਲ੍ਹੇ 'ਤੇ ਧਰ ਲੈਣੀ ਹੈ। ਫਿਰ ਆਪਾਂ ਨੇ ਕਣਕ ਦਾ ਆਟਾ ਲੈਣਾ। ਆਟਾ ਆਪਣਾ ਦੋ ਕਿੱਲੋ ਹੈ। ਦੋ ਕਿੱਲੋ ਆਟਾ ਛਾਣ ਕਾ ਇੱਕ ਭਾਂਡੇ ਪਾ ਕੇ ਰੱਖ ਲੈਣਾ। ਹੁਣ ਆਪਾਂ ਨੇ ਇਸ ਆਟੇ ਨੂੰ ਕੜਾਹੀ ਦੇ ਵਿੱਚ ਪਾ ਕੇ ਭੁੰਨ ਲੈਣਾ। ਆਟਾ ਆਪਾਂ ਨੇ ਹੌਲੀ ਆਂਚ 'ਤੇ ਭੁੰਨਣਾ। ਆਟੇ ਨੂੰ ਆਪਾਂ ਨੇ ਜ਼ਿਆਦਾ ਲਾਲ ਨਹੀਂ ਕਰਨਾ ਹੈਗਾ, ਆਪਾਂ ਨੇ ਇਹਨੂੰ ਹੌਲੀ ਹੌਲੀ ਚਲਾ ਕੇ ਭੁੰਨੀ ਜਾਣਾ। ਜਦ ਆਟੇ ਮਾ ਤੇ ਮਹਿਕ ਆਉਣ ਲੱਗ ਜੇਗੀ ਆਟਾ ਭੁੰਨਣੇ ਕੀ, ਔਰ ਇਸਕਾ ਥੋੜ੍ਹਾ ਜਿਹਾ ਰੰਗ ਬਦਲਣ ਲੱਗ ਜੇਗਾ, ਜਦ ਆਪਾਂ ਨੇ ਫਿਰ ਇਸ ਨੂੰ ਆਟੇ ਨੂੰ ਥੱਲਾ ਉਤਾਰ ਲੈਣਾ। ਆਟੇ ਨੂੰ ਆਪਾਂ ਨੇ ਜ਼ਿਆਦਾ ਕਾਲਾ ਨਹੀਂ ਕਰਨਾ ਹੈਗਾ। ਹੁਣ ਆਪਾਂ ਨੇ ਆਟਾ ਥੱਲਾ ਉਤਾਰ ਲਿਆ। ਹੁਣ ਆਪਾਂ ਨੇ ਜਿਹੜੇ panjiri ਵਿੱਚ ਸਮਾਨ ਪਾਉਣਾ ਉਹ ਦੇਖेंगे। ਢਾਈ ਸੌ ਗ੍ਰਾਮ ਆਪਾਂ ਨੇ ਬਦਾਮ ਲਏ ਆ, ਢਾਈ ਸੌ ਗ੍ਰਾਮ ਆਪਾਂ ਨੇ ਦਾਖਾਂ ਲਈਆਂ, ਢਾਈ ਸੌ ਗ੍ਰਾਮ ਆਪਾਂ ਨੇ ਮਗਜ਼ ਲਏ ਆ, ਢਾਈ ਸੌ ਗ੍ਰਾਮ ਆਪਾਂ ਗੋਂਦ ਕਤੀਰਾ ਲਏਂਗੇ, ਢਾਈ ਸੌ ਗ੍ਰਾਮ ਆਪਾਂ ਨੇ ਖਸਖਸ ਲਈ ਹੈ, ਦੋ ਸੌ ਗ੍ਰਾਮ ਕਮਰਕਸ, ਦੋ ਸੌ ਗ੍ਰਾਮ ਸੁੰਢ ਲੈਣੀ ਆ ਆਪਾਂ ਨੇ, ਸੌ ਗ੍ਰਾਮ ਆਪਾਂ ਨੇ ਜਮੈਣ ਲੈਣੀ ਹੈ, ਚਾਲੀ ਗ੍ਰਾਮ ਆਪਾਂ ਨੇ ਕਾਲੀਆਂ ਮਿਰਚਾਂ ਲੈਣੀਆਂ, ਦੋ ਕਿੱਲੋ ਆਪਾਂ ਨੇ ਦੇਸੀ ਖੰਡ ਲੈਣੀ ਹੈ, ਥਮੇ ਢਾਈ ਕਿੱਲੋ ਵੀ ਲੈ ਸਕਾਂ। ਫਿਰ ਆਪਾਂ ਨੇ ਫੁੱਲ ਮਖਾਣੇ ਲੈਣੇ ਆ, ਢਾਈ ਸੌ ਗ੍ਰਾਮ ਦਾ ਪੈਕਟ ਹੈ ਪਰ ਆਪਾਂ ਡੇਢ ਸੌ ਗ੍ਰਾਮ ਪਾਵੇਂਗੇ। ਜੋ ਸਾਰਾ ਸਮਾਨ ਆਪਣਾ panjiri ਵਾਸਤੇ ਤਿਆਰ ਹੋ ਗਿਆ। ਹੁਣ ਆਪਾਂ ਨੇ ਜਿਹੜੇ ਕਾਜੂ ਬਦਾਮ ਲਏ ਤੇ ਬਦਾਮ ਔਰ ਕਾਜੂ ਨੇ ਦੋਏ ਚੀਜ਼ਾਂ ਆਪਾਂ ਮਿਕਸੀ ਕੇ ਜਾਰ ਮਾ ਪਾ ਕਾ ਇਹਨਾਂ ਨੂੰ ਆਪਾਂ ਨੇ ਦਰਦਰਾ ਜਿਹਾ ਪੀਸ ਲੈਣਾ। ਜ਼ਿਆਦਾ ਬਰੀਕ ਨਹੀਂ ਆਪਾਂ ਨੇ ਕਰਨਾ ਹੈਗਾ। ਕੱਲੀ ਕੱਲੀ ਚੀਜ਼ ਨੂੰ ਆਪਾਂ ਨੇ ਮਿਕਸੀ ਮਾ ਪਾ ਕਾ ਇਸ ਤਰ੍ਹਾਂ ਪੀਸ ਲੈਣਾ। ਇਸ ਤਰ੍ਹਾਂ ਆਪਾਂ ਨੇ ਬਦਾਮਾਂ ਨੂੰ ਵੀ ਪੀਸ ਲੈਣਾ। ਇਹਨਾਂ ਦੋਵੇਂ ਚੀਜ਼ਾਂ ਨੂੰ ਪੀਸ ਕਾ ਆਪਾਂ ਨੇ ਇਹਨਾਂ ਦੋਵੇਂ ਚੀਜ਼ਾਂ ਨੂੰ ਇੱਕ ਭਾਂਡੇ ਵਿੱਚ ਕੱਢ ਲੈਣਾ। ਹੁਣ ਇਹਨਾਂ ਦੋਵੇਂ ਚੀਜ਼ਾਂ ਆਪਾਂ ਨੇ ਭਾਂਡੇ ਵਿੱਚ ਕੱਢ ਹੁਣ ਆਪਾਂ ਨੇ ਇੱਕ ਕੜਾਹੀ ਲੈਣੀ ਹੈ। ਕੜਾਹੀ ਦੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਘੀ ਪਾਉਣਾ। ਉਸ ਥੋੜ੍ਹੇ ਜਿਹੇ ਘੀ ਦੇ ਵਿੱਚ ਆਪਾਂ ਨੇ ਡੇਢ ਸੌ ਗ੍ਰਾਮ ਮਖਾਣੇ ਪਾਉਣੇ ਆ। ਇਹਨਾਂ ਮਖਾਣਿਆਂ ਨੂੰ ਚੰਗੀ ਤਰ੍ਹਾਂ ਭੁੰਨ ਕਾ ਇੱਕ ਭਾਂਡੇ ਦੇ ਵਿੱਚ ਕੱਢ ਲੈਣਾ ਆਪਾਂ ਨੇ।
ਹੁਣ ਆਪਾਂ ਨੇ ਇਸੇ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਹੋਰ ਘੀ ਪਾ ਕੇ ਆਪਾਂ ਨੇ ਗੋਂਦ ਕਤੀਰਾ ਭੁੰਨਣਾ। ਗੋਂਦ ਕਤੀਰਾ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। ਜੇ ਆਪਾਂ ਨੇ ਸਾਰਾ ਇਕੱਠਾ ਪਾ ਤਿਆ ਫਿਰ ਜੋ ਗੈਲ ਜੁੜ ਜਾਏਗਾ। ਆਪਾਂ ਨੇ ਇਸਨੂੰ ਥੋੜ੍ਹਾ ਥੋੜ੍ਹਾ ਕਰਕੇ ਹੀ ਪਾਉਣਾ। ਇਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਜਦ ਜੋ ਚੰਗੀ ਤਰ੍ਹਾਂ ਇਸ ਤਰ੍ਹਾਂ ਖਿੱਲ ਬਣ ਜਾਏਗਾ, ਫਿਰ ਆਪਣਾ ਜੋ ਤਿਆਰ ਹੈ। ਹੁਣ ਆਪਾਂ ਨੇ ਇਸ ਨੂੰ ਜ਼ਿਆਦਾ ਨਹੀਂ ਭੁੰਨਣਾ ਹੈਗਾ, ਆਪਾਂ ਨੇ ਇਸ ਨੂੰ ਇੱਕ ਭਾਂਡੇ ਦੇ ਵਿੱਚ ਕੱਢ ਲੈਣਾ। ਹੁਣ ਆਪਾਂ ਨੇ ਜਮੈਣ ਭੁੰਨ ਕੇ ਇੱਕ ਭਾਂਡੇ ਦੇ ਵਿੱਚ ਕੱਢ ਲੈਣੀ ਹੈ ਜੋ ਵੀ। ਹੁਣ ਆਪਣਾ ਜੋ panjiri ਦਾ ਸਮਾਨ ਤਿਆਰ ਹੈ। ਆਪਾਂ ਨੇ ਆਟਾ ਲੈ ਲਿਆ, ਮਖਾਣੇ ਲੈ ਲਏ, ਦੋ ਕਿੱਲੋ ਦੇਸੀ ਗਾਂ ਕਾ ਘੀ ਲੈ ਲਿਆ। ਦੇਸੀ ਗਾਂ ਕਾ ਘੀ ਹੈ, ਮਖਾਣੇ ਹੋ ਗਏ ਆਪਣੇ ਤਿਆਰ, ਆਟਾ। ਜੋ ਆਪਾਂ ਨੇ ਆਟਾ ਲਿਆ ਦੇਖ ਲਓ ਤੁਮੇਂ, ਇਹ ਆਪਣੀ ਬਿਲਗੁੱਦ ਆ ਗਈ, ਜਮੈਣ ਆ ਗਈ, ਮਗਜ ਆ ਗਏ, ਖਸਖਸ ਆ ਗਈ, ਦਾਖਾਂ ਆ ਗਈਆਂ, ਕਾਲੀ ਮਿਰਚ ਆ ਗਈ, ਸੁੰਢ, ਕਮਰਕਸ, ਕਾਜੂ, ਬਦਾਮ। ਇਹ ਸਾਰੀਆਂ ਚੀਜ਼ਾਂ ਆਪਾਂ ਨੇ ਇਕੱਠੀਆਂ ਕਰਕੇ ਦੇਸੀ ਖੰਡ ਲੈਣੀ ਹੈ ਦੋ ਕਿੱਲੋ ਆਪਾਂ ਨੇ। ਜੇ ਥਮੇ ਢਾਈ ਕਿੱਲੋ ਵੱਧ ਮਿੱਠਾ ਖਾਣਾ ਵੱਧ ਪਾ ਸਕਾਂ, ਆਪਾਂ ਨੇ ਦੋ ਕਿੱਲੋ ਲਈ ਹੈ। ਹੁਣ ਆਪਾਂ ਨੇ ਜਿਹੜਾ ਦੇਸੀ ਗਾਂ ਕਾ ਘੀ ਲਿਆ ਉਹ ਆਪਾਂ ਨੇ ਕੜਾਹੀ ਦੇ ਵਿੱਚ ਪਾ ਦੇਣਾ। ਦੇਸੀ ਗਾਂ ਕਾ ਘੀ ਪਾਣੇ ਗੱਲ ਨਾ ਤਾਂ ਆਪਾਂ ਨੂੰ ਮੋਟਾਪਾ ਆਉਂਦਾ ਹੈਗਾ ਔਰ ਨਾ ਜਿਹਦਾ ਬੀ ਪੀ ਵਧਾ ਉਸਕਾ ਬੀ ਪੀ ਵੀ ਨਹੀਂ ਵਧਣੇਗਾ ਇਸ panjiri ਨੂੰ ਖਾ ਕਾ। ਦੇਸੀ ਗਾਂ ਦਾ ਘੀ ਬਹੁਤ ਵਧੀਆ ਹੋਵਾ ਸਿਹਤ ਵਾਸਤੇ, ਇਹ ਸਰੀਰ ਨੂੰ ਮੋਟਾਪਾ ਨਹੀਂ ਚੜ੍ਹਨ ਦਿੰਦਾ ਹੈਗਾ। ਦੇਸੀ ਗਾਂ ਕਾ ਘੀ ਲੈਣਾ, ਇਹ ਜਿਹਾ ਪੀਲੇ ਰੰਗ ਦਾ ਹੋਵੇਗਾ ਦੇਸੀ ਗਾਂ ਕੇ ਗਾਂ ਕਾ ਘੀ। ਇਸਨੂੰ ਆਪਾਂ ਨੇ ਗਰਮ ਕਰਕੇ ਘੀ ਨੂੰ ਫਿਰ ਆਪਾਂ ਨੇ ਥੋੜ੍ਹਾ ਥੋੜ੍ਹਾ ਕਰਕੇ ਆਟਾ ਮਿਲਾਉਣਾ ਵਿੱਚ। ਆਟਾ ਆਪਾਂ ਨੇ ਥੋੜ੍ਹਾ ਥੋੜ੍ਹਾ ਕਰਕੇ ਹੀ ਪਾਉਣਾ, ਜੇ ਆਪਾਂ ਸਾਰਾ ਪਾਏਂਗੇ ਫਿਰ ਵਿੱਚ ਗੱਠਾਂ ਬੰਨ੍ਹ ਜਾਏਗੀਆਂ। ਇਸ ਤਰ੍ਹਾਂ ਆਪਣਾ ਹੌਲੀ ਹੌਲੀ ਕਰਕੇ ਸਾਰਾ ਵਿੱਚ ਘੀ ਕੇ ਮਿਕਸ ਹੋ ਜਾਏਗਾ ਆਟਾ। ਇਸ ਤਰ੍ਹਾਂ ਆਪਾਂ ਨੇ ਤਿਆਰ ਕਰ ਲੈਣਾ ਆਟੇ ਨੂੰ ਘੀ ਕੇ ਵਿੱਚ ਪਾ ਕੇ। ਇਸ ਨੂੰ ਥੋੜ੍ਹੀ ਜਿਹੀ ਦੇਰ ਚਲਾਉਣਾ ਆਪਾਂ ਨੇ। ਫਿਰ ਆਪਾਂ ਇਸ ਕੇ ਵਿੱਚ ਆਪਣੀ ਜਮੈਣ ਪਾ ਦੇਣੀ ਹੈ ਜਿਹੜੀ ਆਪਾਂ ਨੇ ਭੁੰਨੀ ਤੀ। ਫਿਰ ਆਪਾਂ ਨੇ ਇਸਕੇ ਵਿੱਚ ਗੋਂਦ ਕਤੀਰਾ ਪਾ ਦੇਣਾ। ਆਪਾਂ ਨੇ ਸਾਰੀਆਂ ਚੀਜ਼ਾਂ ਨੂੰ ਇਸ ਤਰ੍ਹਾਂ ਖੰਡਾ ਕਾ ਪਾਉਣਾ ਤਾਂ ਕਿ ਆਪਾਂ ਨੂੰ ਜ਼ਿਆਦਾ ਮਿਹਨਤ ਨਾ ਕਰਨੀ ਪਵੇ ਇਹਨਾਂ ਨੂੰ ਮਿਲਾਉਣੇ ਵਾਸਤੇ। ਖੰਡਾ ਕਾ ਪਾਏਂਗੇ ਸਾਰੀਆਂ ਚੀਜ਼ਾਂ ਮਿਕਸ ਹੋ ਜਾਏਗੀਆਂ। ਸਾਰੀ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਲਾ ਕੇ ਫਿਰ ਆਪਾਂ ਨੇ ਜਿਹੜੇ ਬਦਾਮ ਤੇ ਪੀਸੇ ਵੇ ਉਹ ਪਾ ਦੇਣੇ ਆ, ਖੰਡਾ ਕਾ ਪਾਉਣਾ। ਫਿਰ ਆਪਾਂ ਨੇ ਬ ਕਾਜੂ, ਜਿਹੜੇ ਕਾਜੂ ਆਪਣੇ ਪੀਸੇ ਵੇ ਤੇ ਉਹ ਪਾਉਣੇ ਆ ਆਪਾਂ ਨੇ ਵਿੱਚ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਚੰਗੀ ਤਰ੍ਹਾਂ ਮਿਲਾ ਲੈਣਾ ਆਪਾਂ ਨੇ। ਫਿਰ ਆਪਾਂ ਨੇ ਮਗਜ਼ ਪਾਣੇ ਆ ਇਸ ਮਾ। ਸਾਰੀਆਂ ਚੀਜ਼ਾਂ ਨੂੰ ਆਪਾਂ ਨੇ ਇਸ ਤਰ੍ਹਾਂ ਖੰਡਾ ਕਾ ਪਾਉਣਾ ਵੀ ਆਪਣੀ ਤਰੀਕੇ ਗੱਲ ਮਿਲ ਜਾਵੇ ਨੇ। ਫਿਰ ਆਪਾਂ ਨੇ ਖਸਖਸ ਪਾਣੀ ਹੈ। ਖਸਖਸ ਨੂੰ ਚੰਗੀ ਤਰ੍ਹਾਂ ਪਾ ਕੇ ਮਿਲਾ ਲੈਣਾ। ਹੁਣ ਆਪਾਂ ਨੇ ਇਸ ਮਾ ਸੁੰਡ ਪਾਣੀ ਹੈ। ਸੁੰਡ ਵੀ ਆਪਾਂ ਨੇ ਜਿੰਨੀ ਲਈ ਤੀ ਓਨੀ ਪਾਣੀ ਹੈ। ਫਿਰ ਆਪਾਂ ਨੇ ਇਸ ਮਾ ਕਾਲੀਆਂ ਮਿਰਚਾਂ ਪਾ ਦੇਣੀਆਂ ਆਪਾਂ ਨੇ। ਕਾਲੀਆਂ ਮਿਰਚਾਂ ਨੂੰ ਪਾ ਕੇ ਵੀ ਚੰਗੀ ਤਰ੍ਹਾਂ ਮਿਲਾ ਲੈਣਾ। ਸਾਰੀਆਂ ਚੀਜ਼ਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਲਾ ਲੈਣਾ। ਫਿਰ ਆਪਾਂ ਨੇ ਕਮਰ ਕਸ ਲੈਣਾ। ਕਮਰ ਕਸ ਨੂੰ ਵੀ ਆਪਾਂ ਨੇ ਪਾ ਕੇ ਚੰਗੀ ਤਰ੍ਹਾਂ ਮਿਲਾ ਲੈਣਾ। ਫਿਰ ਆਪਾਂ ਨੇ ਬਿਲਗੁੱਦ ਲੈਣੀ ਹੈ। ਬਿਲਗੁੱਦ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਮਿਲਾ ਕੇ ਮਿਕਸ ਕਰ ਲੈਣਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਫਿਰ ਆਪਾਂ ਨੇ ਇਸ ਮਾ ਪਾਣੀ ਆ ਦਾਖਾਂ, ਕਿਸ਼ਮਿਸ਼, ਇਹਨਾਂ ਚੀਜ਼ਾਂ ਨੂੰ ਵੀ ਪਾ ਕੇ ਸਾਰੀਆਂ ਨੂੰ ਦਾਖਾਂ ਨੂੰ ਮਿਕਸ ਕਰ ਲੈਣਾ। ਹੁਣ ਆਪਾਂ ਨੇ ਜਿਹੜੇ ਆਪਣੇ ਮਖਾਣੇ ਤੇ ਉਹ ਪਾ ਦੇਣੇ ਆ ਵਿੱਚ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਨੇ ਪੰਜ ਦਸ ਮਿੰਟ ਆਪਾਂ ਨੇ ਉੱਪਰ ਹੀ ਚਲਾਉਣਾ ਪੰਜੀਰੀ ਨੂੰ, ਵੀ ਆਪਣੀ ਸਾਰੀ ਚੀਜ਼ਾਂ ਮਿਕਸ ਹੋ ਜੇ। ਹੁਣ ਆਪਣੀ ਸਾਰੀ ਚੀਜ਼ਾਂ ਬਣ ਗਈਆਂ। ਹੁਣ ਆਪਾਂ ਨੇ ਇਸ ਮਾ ਦੇਸੀ ਖੰਡ ਪਾ ਦੇਣੀ ਹੈ ਜਿਹੜੀ ਆਪਾਂ ਲਈ ਤੀ। ਹੁਣ ਆਪਾਂ ਨੇ ਇਸਨੂੰ ਥੱਲਾ ਉਤਾਰ ਕੇ ਦੇਸੀ ਖੰਡ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹੁਣ ਆਪਣੀ panjiri ਬਿਲਕੁਲ ਤਿਆਰ ਹੈ। ਇਸ ਨੂੰ ਨੀਚੇ ਉਤਾਰ ਕੇ ਆਪਾਂ ਨੇ ਦੇਸੀ ਖੰਡ ਨੂੰ ਚੰਗੀ ਤਰ੍ਹਾਂ ਮਿਲਾ ਲੈਣਾ, ਸਾਰੀ ਚੀਜ਼ਾਂ ਆਪਣੀਆਂ ਮਿਲ ਜਾਣ ਇੱਕ ਤਰੀਕੇ ਨਾਲ। ਹੁਣ ਆਪਣੀ panjiri, ਖਾਸ panjiri ਤਿਆਰ ਹੈ ਆਪਣੀ।